ਆਹ 2 ਲੱਖ ਰੁਪਏ ਤਾਂ ਹੁਣ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ 1000 ਲੀਟਰ ਮੈਂ, ਓਏ 1000 ਲੀਟਰ ਡੀਜ਼ਲ ਮੈਂ ਟੈਂਕ ਚ ਨਾਲ ਲੈ ਕੇ ਆਇਆ, ਟੈਂਕ ਲਾਉਣ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ ਮੈਂਬਰ ਸਾਹਿਬ, ਤੁਸੀਂ ਆ ਸਾਡੇ ਮੈਂਬਰ, ਤੁਸੀਂ ਦੱਸ ਦਿਓ।
ਧੱਕੇ ਨਾ ਦੇ ਦਿਓ ਦਰਿਆ ਸਿੱਧਾ।
ਤੁਹਾਡੇ ਹੁਣ ਇੱਥੇ ਕੋਈ ਕਮੇਟੀ ਹੈ ਜਿਹੜੀ ਦੇਖ ਰਹੀ ਹੈ ਸਾਰੀ? ਕਮੇਟੀ ਹੈਗੀ ਹੈ ਜੀ, ਮੁੰਡੇ ਖੜੇ ਪਿੱਛੇ ਆ, ਬੁਲਾਇਓ ਕਮੇਟੀ ਵਾਲਿਆਂ ਨੂੰ।
ਕਮੇਟੀ ਵਾਲਿਆਂ ਨੂੰ ਬੁਲਾਇਆ।
ਮੋਹਰ।
ਤੇ ਪਿੰਡ ਦੀ ਜ਼ਮੀਨ ਪੈਂਦੀ ਹੈ ਜੀ, ਇਹੀ ਹੈ ਜੀ ਮੇਨ।
ਹਾਂਜੀ, ਤੁਹਾਡੀ ਇੱਥੇ ਕਮੇਟੀ ਹੈਗੀ ਨਹੀਂ ਕੋਈ ਕਿਸ ਜਿਹੜੀ ਦੇਖ ਰਹੀ ਹੈ ਇਸ ਤਰ੍ਹਾਂ ਕੁਛ?
ਕਮੇਟੀ ਜੀ ਬਸ ਉਹ ਕਮੇਟੀ ਨਹੀਂ ਬਣੀ ਹੈਗੀ ਜੀ।
ਇਹ ਵਜ਼ੀਰ ਆ ਜੀ, ਇਹਨਾਂ ਦੀ ਕਮੇਟੀ ਆ ਜੀ।
ਅੱਛਾ
ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ। ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਦੇਖੋ, ਬੇਨਤੀ ਇੱਥੇ ਇਹ ਆ ਜੀ,
ਹਾਂਜੀ, ਦੱਸੋ ਕਿਸ ਚੀਜ਼ ਦੀ, ਕਿਸ ਚੀਜ਼ ਪਹੁੰਚਾਈਏ ਤੁਹਾਡੇ ਕੋਲੇ?
ਕੰਮ ਦੱਸ ਦਿਓ, ਜਿਹੜੀ ਚੀਜ਼ ਦੀ ਲੋੜ ਆ ਉਹ ਦੱਸ ਦਿਓ।
ਬੇਨਤੀ ਇਹ ਕਰਾਂਗੇ। ਦੇਖੋ, 1978 ਇੱਥੇ ਨਾ ਮਾਲੇਵਾਲ ਪਿੰਡ ਹੁੰਦਾ ਸੀ, ਉਹ ਹੜਿਆ ਸੀ ਮਾਲੇਵਾਲ ਪਿੰਡ, ਉਦੋਂ ਦੀਆਂ ਇਹ ਠੋਕਰਾਂ ਲੱਗੀਆਂ ਹੋਈਆਂ ਸੀ।
ਰੁਕ ਜਾਓ ਵੀਰ, ਗੱਲ ਕਰਨ ਦੋ।
ਸ਼ੁਕਰਾਨ।
ਇਹਨਾਂ ਦੇ ਉੱਪਰ ਜਿਹੜਾ ਜਾਲ ਸੀ ਉਹ ਗਲ ਗਿਆ।
ਬਾਦਲ ਸਾਹਿਬ ਦੇ ਟਾਈਮ ਦੀ ਹੈ ਜੀ।
ਇੰਨਾ ਟਾਈਮ ਤੱਕ 45 ਸਾਲ ਹੋ ਗਏ, ਲੋਹਾ ਕੱਢਦਾ ਨਹੀਂ, ਉਹ ਪੱਥਰ ਖਿੰਡ ਗਿਆ, ਉਹਦੇ ਨਾਲ ਇਹ ਨੁਕਸਾਨ ਹੋਇਆ। ਸਾਰਾ ਪੱਥਰ ਪਾਣੀ ਨੇ ਚੱਕ ਲਿਆ, ਅੱਜ ਖੁੱਲ ਗਿਆ। ਜੇ ਉਹਦੀ ਮਾੜੀ ਮੋਟੀ ਰਿਪੇਅਰ ਕੀਤੀ ਜਾਂਦੀ, ਕਲੇਅਰ ਲੱਗ ਜਾਂਦੀ ਜਾਲ ਬੰਨ੍ਹ ਕੇ, ਤਾਂ ਇਹ ਕੰਮ ਹੋਣਾ ਨਹੀਂ ਸੀ। ਤੇ ਉਹਦੇ ਬਾਅਦ ਦੂਜੀ ਗੱਲ ਹੈ, ਜੇ ਇੱਥੋਂ ਟੁੱਟਦਾ ਏ ਤਾਂ ਬੰਨ ਤੋਂ ਦੂਆ ਪਾਸਾ ਦੇਖੋ ਵੀ 15 ਫੁੱਟ ਨੀਵਾਂ ਪਾਣੀ ਜਿਹੜਾ ਲੈਵਲ ਚੱਲਦਾ ਉਹ 10 ਫੁੱਟ ਉੱਚਾ ਚੱਲਦਾ ਇੱਧਰ ਨਾਲੋਂ, ਜਿਹਦੇ ਕਰਕੇ ਅਸੀਂ ਇਹ ਜ਼ਿਆਦਾ ਉਪਰਾਲਾ ਕਰ ਰਹੇ ਹਾਂ।
ਬਹੁਤ ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਾਂ, ਬਹੁਤ ਹਿੰਮਤ ਹੈ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਚਲੋ ਲੋਕਾਂ ਨੇ ਆਪ ਮੁਹਾਰੇ ਲੋਕਾਂ ਨੇ ਜੀ, ਕੋਈ ਅੰਤ ਨਹੀਂ, ਸਾਤੋਂ ਸਮਰਾਲਾ ਕਿਆ ਹੋਰ 30 40 50 ਕਿਲੋਮੀਟਰ ਤੱਕ ਦੇ ਲੋਕ ਆਏ ਹੋਏ ਨੇ ਇੱਥੇ।
ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ। ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ ਜੀ।
3-4 ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ 5 ਦਿਨ ਤੋਂ, ਕੋਈ ਕਸਰ ਨਹੀਂ ਛੱਡੀ। ਪਰ ਇੱਥੇ ਦੇਖੋ ਘਾਟ ਬਹੁਤ ਆ ਜੀ। ਦੇਖੋ ਤੁਹਾਨੂੰ ਇੱਥੋਂ
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ ਅੱਛਾ, ਦੱਸਾਂ ਕੀ ਹੈ?
ਰੋਜ਼ ਤੋਂ ਡਿਮਾਂਡ ਦੱਸੋ ਯਾਰ ਬਸ। ਰੋਜ਼ ਦੀ ਰੋਜ਼ ਤੇਲ ਵੀ ਲੱਗਦਾ ਜੀ, ਹਨਾ।
ਇੱਕ ਐਂ ਕਰੋ,
ਹਾਂਜੀ,
ਦੇਖੋ ਜੀ,
ਤੇਲ ਲੋਕੇ ਇੱਕ ਮਿੰਟ, ਇੱਕ ਮਿੰਟ, ਐਂ ਕਰੋ, 1000 ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ, ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਠੀਕ
ਇਹਨਾਂ ਦੀ ਸਰਪਲਸ। ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ,
ਹੈਂ
ਸਰ, ਸਭ ਤੋਂ ਵੱਡੀ ਗੱਲ
ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ। ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਮੇਰੀ ਕਮਿਟਮੈਂਟ, ਜੇ ਪਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ।
ਜਾਲ ਜਾਲ।
ਆ ਜਿਵੇਂ ਹੁੰਦਾ ਨਾ, ਜਿਵੇਂ ਆ ਭਾਖੜਾ ਆ ਨਹਿਰਾਂ ਜਾਂਦੀਆਂ ਪੱਕੀਆਂ, ਉਸ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ 'ਚ 6-7 ਹਜ਼ਾਰ ਕਰੋੜ ਲੱਗਣਾ ਹੈ ਤੇ ਸਾਰਾ ਕੀ ਨਾ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ, ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਲਾਲੀ ਨੂੰ ਮਿਲਾ ਦੇ, ਮੁੰਡੇ ਨੂੰ ਮਿਲਾ ਦੇ।
ਸੋ ਇਹਦਾ ਆਪਾਂ ਕਰਾਂਗੇ। ਹਾਂਜੀ।